ਸਵਾਗਤ ਹੈ ਕਿਸਾਨ ਵੀਰੋ ਤੁਹਾਡਾ YouTube channel Aulakh T V channel ਤੇ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਪਿੰਡ ਔਲਖ ਤੇ ਜ਼ਿਲ੍ਹਾ ਜਿਹੜਾ ਇਹਨੂੰ ਫਰੀਦਕੋਟ ਪੈਂਦਾ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਬਹੁਤ ਚੰਗੀ ਜਿਹੜੀ ਆਪਾਂ ਮੱਝ ਦਿਖਾਉਣੀ ਹੈ। ਉੱਚੇ ਲੰਮੇ ਕੱਦ ਕਾਠ ਦੀ, ਫੁੱਲ ਹਾਈਟ ਹੈ, ਬਹੁਤ ਵੱਡੇ ਕੱਦ ਦੀ ਮੱਝ ਹੈ।
ਵੱਡੀ ਮੱਝ।
ਤੇ ਬਾਈ ਦੇ ਦੱਸਣ ਮੁਤਾਬਕ ਤੀਜਾ ਸੂਆ ਸੂੰਦੀ ਹੈ ਤੇ ਦੂਜੇ ਸੂਏ ਸੋਲਾਂ ਸਤਾਰਾਂ ਕਿਲੋ ਦੁੱਧ ਪਾਇਆ। ਤੇ ਆਪਾਂ ਇੱਕ ਵਾਰੀ ਤੁਹਾਨੂੰ ਨੇੜ ਤੋਂ ਥਣ ਹਵਾਨੇ ਦੀ ਜੱਜਮੈਂਟ ਕਰਾ ਦਿੰਨੇ ਹਾਂ। ਦੇਖ ਸਕਦੇ ਤੁਸੀਂ, ਬਹੁਤ ਵਧੀਆ ਥਣ ਹਵਾਨੇ ਦੀ ਮੱਝ ਹੈ। ਕੱਲਾ ਕੱਲਾ ਜਿਹੜਾ ਪੂਰੀ ਵਿੱਥੀ ਦੇ ਉੱਤੇ ਥਣ ਲੱਗਿਆ ਤੇ ਇੱਕ ਹਫ਼ਤਾ ਸੂਣ ਦੇ ਵਿੱਚ ਬਾਈ ਦੱਸਦਾ ਜੇ ਪਿਆ।
ਹਫ਼ਤਾ ਵੀ ਕੱਚੀ ਹੈ।
ਤੇ ਬਾਡੀ ਬੁੱਡੀ ਮੈਂਹ ਦੀ ਬਹੁਤ ਤਕੜੀ ਹੈ, ਸਿੰਗ ਬਹੁਤ ਚੰਗਾ ਤੇ ਕੱਦ ਦਾ ਤਾਂ ਤੁਸੀਂ ਅੰਦਾਜ਼ਾ ਲਾ ਹੀ ਲੈਣਾ, ਫੁੱਲ ਵੱਡੇ ਕੱਦ ਦੀ ਹੈ, ਬਹੁਤ ਉੱਚਾ ਕੱਦ ਹੈ। ਤੇ ਸਤਾਰਾਂ ਅਠਾਰਾਂ ਕਿਲੋ ਦੀ ਜਿਹੜੀ ਮਾਲਕ ਨੇ ਦੁੱਧ ਦੀ। ਦੇਖ ਸਕਦੇ ਹੋ ਤੁਸੀਂ ਥਣ, ਆਪਾਂ ਨੇੜ ਤੋਂ ਤੁਹਾਨੂੰ ਇੱਕ ਵਾਰੀ ਫੇਰ ਦਿਖਾ ਦਿੰਦੇ ਹਾਂ। ਬਹੁਤ ਚੰਗੇ ਥਣ ਹਵਾਨੇ ਦੀ ਠੰਡੀ ਸੀਲ ਮੱਝ ਹੈ, ਸੋਹਣਾ ਸਿੰਗ ਹੈ। ਤੇ ਰੇਟ ਜਿਹੜਾ ਇਹਦਾ ਬਾਈ ਫੋਨ ਤੇ ਕਰੂਗਾ, ਆਪਾਂ ਨੰਬਰ ਚਲਾਵਾਂਗੇ ਸਕਰੀਨ ਤੇ, ਤੁਸੀਂ ਗੱਲ ਬਾਈ ਨਾਲ ਕਰ ਸਕਦੇ ਆ। ਤੇ ਤੋਰ ਕੇ ਵੀ ਆਪਾਂ ਤੁਹਾਨੂੰ ਦਿਖਾ ਦਿਆਂਗੇ ਮੱਝ। ਬਾਈ ਖੋਲ ਲਈ ਮਾੜੀ ਮੱਝ,
ਮੈਨੂੰ ਖੋਲ ਤੂੰ ਹੀ ਖੋਲ, ਤੂੰ ਹੀ, ਮੈਂ ਪਾਸੇ।
ਤੋਰ ਕੇ ਆਪਾਂ ਤੁਹਾਨੂੰ ਮੱਝ ਦਿਖਾਉਣੇ ਆ। ਇੱਕ ਵਾਰੀ ਤੁਸੀਂ ਫੇਰ ਜਿਹੜੇ ਮੂੰਹ ਮੱਥਾ ਮੱਝ ਦਾ ਚੈੱਕ ਕਰ ਲਓ, ਸੋਹਣੇ ਮੂੰਹ ਮੱਥੇ ਦੀ ਹੈ। ਤੇ ਦੁੱਧ ਮੈਂਹ ਨੇ ਚੰਗਾ ਦੇਣਾ ਤੇ
ਵੀਹ ਲੀਟਰ ਹੀ ਪਾ ਦੇਣਾ ਮੈਂ।
ਵੀਹ ਲੀਟਰ ਦੇ ਜਿਹੜਾ ਆਸ-ਪਾਸ ਵੀਰ ਦੱਸਦਾ ਵੀ ਦੁੱਧ ਐਤਕੀ ਦੇ ਸਕਦੀ, ਕਪੈਸਿਟੀ ਇਹਦੀ ਸਤਾਰਾਂ ਅਠਾਰਾਂ ਲੀਟਰ ਦੁੱਧ ਦੂਜੇ ਸੂਏ ਪਾਇਆ।
ਇੱਧਰ ਆਏ ਤੇ।
ਤੁਰਦੀ ਹੁਣ ਮੱਝ ਤੁਸੀਂ ਚੈੱਕ ਕਰ ਸਕਦੇ ਆ, ਅਜੇ ਇੱਕ ਹਫ਼ਤਾ ਸੂਣ ਦੇ ਵਿੱਚ ਬਾਕੀ ਹੈ। ਤੇ ਲੇਵਾ ਅੱਜ ਵੀ ਬਹੁਤ ਵੱਡਾ ਤਿਆਰ ਕੀਤਾ ਤੇ ਇੱਕ ਹਫ਼ਤੇ ਤੱਕ ਤਾਂ ਮੱਝ ਤੋਂ ਜਿਹੜਾ ਤੁਰਿਆ ਨਹੀਂ ਜਾਣਾ, ਬਹੁਤ ਵੱਡਾ ਲੇਵਾ ਬਣਾਊਗੀ। ਤੇ ਦੁੱਧ ਦਾ ਕੋਈ ਸ਼ੱਕ ਹੀ ਨਹੀਂ, ਮੱਝ ਨੇ ਦੇਣਾ ਹੀ ਦੇਣਾ, ਕਿਉਂਕਿ ਮੱਝ ਦਾ ਜਿਹੜਾ ਬਾਡੀ ਸਟਰਕਚਰ ਬਹੁਤ ਵੱਡਾ, ਕੱਦ ਬਹੁਤ ਵੱਡਾ, ਦੇਖ ਸਕਦੇ ਆ। ਬਾਕੀ ਜਿਹੜੀ ਠੰਡੀ ਸੀਲ ਮੱਝ ਹੈ, ਤੁਸੀਂ ਤੁਰਦੀ ਦੇਖ ਹੀ ਸਕਦੇ ਆ, ਪੂਰੀ ਜਾਤ ਕੁਆਲਿਟੀ ਦੀ ਮੱਝ ਹੈ। ਤੇ ਗੱਲਬਾਤ ਜਿਹੜੀ ਤੁਸੀਂ ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਰੇਟ ਫੋਨ ਤੇ ਹੋਣਾ, ਤੁਸੀਂ ਗੱਲ ਕਰ ਸਕਦੇ ਆ। ਪਿੰਡ ਇੱਕ ਵਾਰੀ ਫੇਰ ਦੱਸ ਦਿੰਦੇ, ਪਿੰਡ ਔਲਖ, ਜ਼ਿਲ੍ਹਾ ਫਰੀਦਕੋਟ। ਸਾਰੇ ਦੋਸਤਾਂ ਦਾ ਵੀਡੀਓ ਵੇਖਣ ਲਈ ਧੰਨਵਾਦ ਤੇ ਜੁੜੇ ਰਹੋ ਆਪਣੇ ਚੈਨਲ ਔਲਖ ਟੀਵੀ ਦੇ ਨਾਲ।